ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤਕਰੀਬਨ ਜਿੱਦਾਂ ਹੁਣ ਠੰਡ ਦੇ ਦਿਨ ਚੱਲ ਰਹੇ ਆ, ਪੂਰੀ ਇਸ ਟਾਈਮ ਜ਼ੋਰਾਂ ਦੀ ਠੰਡ ਪੈ ਰਹੀ ਆ। ਸੋ ਇਹਦੇ ਵਿੱਚ ਕਈ ਭਰਾਵਾਂ ਨੂੰ, ਕਈ ਜ਼ਿਮੀਂਦਾਰਾਂ ਨੂੰ, ਜਿੱਦਾਂ ਜਿਹਨਾਂ ਦੇ Tractor ਬਹੁਤ ਘੱਟ ਚੱਲਦੇ ਆ, ਯਾਨੀ ਕਿ ਸਿਆਲਾਂ ਨੂੰ 10-10, 15-15 ਦਿਨ ਖੜ੍ਹੇ ਹੀ ਰਹਿੰਦੇ ਆ ਤਕਰੀਬਨ, ਜਿੱਦਾਂ ਕਿਤੇ ਖੇਤ ਨੂੰ ਖਾਦ ਲੈ ਗਏ ਜਾਂ ਉੱਦਾਂ ਮਾੜਾ ਮੋਟਾ ਕਿਤੇ ਕੋਈ ਛੋਟਾ ਮੋਟਾ ਕੰਮ ਕਰਨ ਲਈ ਕੱਢਦੇ ਆ। ਸੋ ਇਹਦੇ ਵਿੱਚ ਇਹ ਬਹੁਤ ਪ੍ਰੋਬਲਮ ਆਉਂਦੀ ਹੈ ਕਿ Tractor START ਬਹੁਤ ਔਖੇ ਹੁੰਦੇ ਆ। ਕਈ ਤਾਂ ਜਦੋਂ ਜਮਾਂ ਹੁੰਦੇ ਨਹੀਂ, ਧੱਕਾ ਲਾ ਕੇ ਜਿੱਦਾਂ ਕਈ ਵਾਰੀ ਆਪਾਂ ਕਰ ਲੈਂਦੇ ਆ ਤੇ ਉਦੋਂ ਬਾਅਦ 'ਚ ਮਾੜੀ ਮੋਟੀ ਧੁੱਪ ਨਿਕਲਦੀ ਆ ਜਾਂ ਬੈਟਰੀ ਚਾਰਜ ਹੁੰਦੀ ਆ ਤਾਂ ਫੇਰ ਇੰਜਣ ਗਰਮ ਗੁਰਮ ਹੋ ਕੇ ਸਟਾਰਟਿੰਗ ਨੂੰ ਜਿੱਦਾਂ ਫੜਦੇ ਆ, ਨਹੀਂ ਤਾਂ ਤਕਰੀਬਨ Tractor ਦੀ ਬੈਟਰੀ ਤਕਰੀਬਨ 2 ਕੁ ਸਾਲ ਮਸੀਂ ਕੱਢਦੀ ਆ, 2-2.5 ਸਾਲ ਹੱਦ। ਜਿੱਦਾਂ ਕਿ ਹੁਣ ਸਾਰਿਆਂ ਨੂੰ ਪਤਾ ਹੀ ਵੀ ਗੱਡੀਆਂ ਦੀ ਜਿਹੜੀ ਬੈਟਰੀਆਂ ਆ, ਉਹ 3-3, 4-4 ਸਾਲ ਨਾਰਮਲੀ ਕੱਢ ਜਾਂਦੀ ਹੈ, ਕਿਉਂਕਿ ਇਹਦੇ ਵਿੱਚ ਇਹ ਮੇਨ ਪ੍ਰੋਬਲਮ ਇਹ ਪੈਂਦੀ ਆ ਕਿ ਜਿਹੜੇ ਜਿੱਦਾਂ Tractor ਆ, ਆਪਾਂ ਹੁਣ ਸਿਆਲਾਂ ਨੂੰ ਤਕਰੀਬਨ ਜੇ ਆਪਾਂ ਕਿਤੇ ਲੈ ਕੇ ਵੀ ਜਾਂਦੇ ਆ, ਬਹੁਤ ਹੌਲੀ ਹੌਲੀ ਲੈ ਕੇ ਜਾਂਦੇ ਆ, ਮਤਲਬ ਕਿ ਉਹ ਬੈਟਰੀ ਨੂੰ ਪੂਰੀ ਉਹਦੀ ਪਾਵਰ ਨਹੀਂ ਮਿਲਦੀ, ਚਾਰਜ ਨਹੀਂ ਹੁੰਦੀ। ਜਿੱਦਾਂ ਹੁਣ ਆ ਮੋਸਟਲੀ ਆਪਣੇ ਘਰੇ ਖੜ੍ਹਾ ਹੈ Tractor, ਕਈ ਵਾਰੀ ਕੋਈ ਜਵਾਕ ਜਾਂ ਕੋਈ ਡੈਕ ਲਾ ਕੇ ਬਹਿ ਜਾਂਦਾ ਜਾਂ ਆਪਾਂ ਉੱਦਾਂ ਕਈ ਵਾਰੀ ਸੈਲਫ ਸੁਲਫ ਮਾਰ ਲੈਂਦੇ ਹਾਂ, ਹੈ ਨਾ। ਤੇ ਉਹ ਸਿਆਲਾਂ ਦੇ ਵਿੱਚ ਮੋਸਟਲੀ ਇਹ ਪ੍ਰੋਬਲਮ ਪੈਂਦੀ ਵੀ ਆਪਾਂ ਨੂੰ ਥੋੜ੍ਹੀ ਜਿਹੀ ਪਹਿਲਾਂ ਰੇਸ ਦੇ ਕੇ, ਹੈ ਨਾ, ਉਹਨੂੰ ਜਿੱਦਾਂ ਵਿੱਚ ਜਿਹੜਾ ਮੀਟਰ ਦੇ ਸਾਈਨ ਆਉਂਦਾ ਆ ਚਾਰਜਿੰਗ ਵਾਲਾ ਜਾਂ ਉੱਦਾਂ ਸੂਈ, ਉਹ ਫੇਰ ਰੇਸ ਦਿੱਤੀ ਤੇ ਚੱਕਦਾ। ਉਹਦਾ ਕਾਰਨ ਇਹ ਹੋ ਜਾਂਦਾ ਹੈ ਕਿ ਜਿਹੜੇ ਆਪਣੇ Tractor ਦੇ ਅਲਟਰਨੇਟਰ ਆ, ਹੈ ਨਾ, ਉਹ ਕੰਪਨੀ ਬਹੁਤ ਛੋਟੇ ਲਾ ਕੇ ਦਿੰਦੀ ਆ, ਕੋਈ 25 ਐਂਪੀਅਰ ਦਾ, ਕੋਈ 35 ਐਂਪੀਅਰ ਦਾ, ਮੈਕਸੀਮਮ ਕੋਈ 50-55 ਦਾ ਹੱਦ। ਤੇ ਉਹਦੇ ਨਾਲ ਕੀ ਹੁੰਦਾ ਵੀ ਜਿੱਦਾਂ ਜੇ ਆਪਣਾ ਹੁਣ Tractor START ਨਹੀਂ ਹੋ ਰਿਹਾ ਸਵੇਰ ਨੂੰ, ਜਿੱਦਾਂ ਆਪਾਂ ਹੁਣ ਕਰਦੇ ਆ START ਨਹੀਂ ਹੁੰਦਾ, ਜੇ ਇਹਨੂੰ 10 ਕੁ ਮਿੰਟ ਚਾਰਜ ਲਾ ਦਿਓ ਜਾਂ ਜਿੱਦਾਂ ਇੱਕ ਵਾਰੀ ਸਟਾਰਟ ਕਰਕੇ ਮਾੜਾ ਜਿਹਾ ਗਰਮ ਹੋ ਗਿਆ ਜਾਂ Tractor ਚੱਲ ਕੇ ਬੈਟਰੀ ਨੂੰ ਥੋੜ੍ਹੀ ਜਿਹੀ ਪਾਵਰ ਮਿਲ ਗਈ ਬਾਹਰੋਂ ਜਾਂ ਚਾਰਜ ਹੋ ਗਈ, ਉਦੋਂ ਬਾਅਦ 'ਚ ਕੀ ਹੁੰਦਾ ਫਿਰ Tractor START ਹੋਣ ਲੱਗ ਪੈਂਦਾ। ਮੋਸਟਲੀ 2-2.5 ਸਾਲ ਤੋਂ ਬਾਅਦ ਬੈਟਰੀ ਦੀ ਇਹ ਪ੍ਰੋਬਲਮ ਰਹਿੰਦੀ ਆ ਵੀ ਬੈਟਰੀ ਦੇ ਵਿੱਚ ਪਾਵਰ ਹੁੰਦੀ ਆ, ਯਾਨੀ ਕਿ ਇਹ ਹੁੰਦੀ ਵੀ ਜਦੋਂ ਸਵੇਰ ਨੂੰ ਠੰਡੇ ਨੂੰ Tractor ਨੂੰ ਨਹੀਂ ਘੁਮਾਉਂਦੀ, ਕਿਉਂਕਿ ਉਹਨੂੰ ਜਿੱਦਾਂ ਹੁਣ ਗੱਡੀਆਂ ਦੇ ਵਿੱਚ ਕੀ ਆ, ਜੇ ਆਪਾਂ 2 ਕਿਲੋਮੀਟਰ ਤੇ ਵੀ ਜਾਂਦੇ ਹਾਂ ਨਾ, ਗੱਡੀ ਦੀ ਜਿਹੜਾ ਅਲਟਰਨੇਟਰ ਆ ਉਹ ਮੈਕਸੀਮਮ 70, 90, 100, 110 ਪਾਵਰ ਦਾ ਆਉਂਦਾ ਆ। ਉਹ ਬੈਟਰੀ ਨੂੰ ਯਾਨੀ ਕਿ ਐਨ ਪੂਰਾ ਕਹਿ ਲਈਏ ਵੀ ਠੋਕ ਕੇ ਰੱਖਦਾ ਚਾਰਜਿੰਗ ਪੂਰੀ। ਤੇ Tractor ਦੇ ਵਿੱਚ ਕੀ ਹੁੰਦਾ, ਮੋਸਟਲੀ Tractor ਦੇ ਅਲਟਰਨੇਟਰ ਛੋਟੇ ਆਉਂਦੇ ਆ, ਕੰਪਨੀਆਂ 30-35 ਐਂਪੀਅਰ ਦਾ ਹੱਦ ਲਾ ਕੇ ਦਿੰਦੀਆਂ ਆ। ਤੇ ਉਹ ਜਿੰਨੀ ਕੁ ਯਾਨੀ ਕਿ ਆਪਾਂ ਸਟਾਰਟ ਕਰਦੇ ਆ, ਉਹ ਬੈਟਰੀ ਉਹਦੀ ਫੂਕ ਹੁੰਦੀ, ਮਤਲਬ ਜਿੱਦਾਂ ਕਹਿ ਲਈਏ ਡਾਇਰੈਕਟ, ਤੇ ਉਹਨੂੰ ਉਨੀ ਆਪਾਂ ਜਿੱਦਾਂ Tractor ਫਿਰ ਸਲੋਅ ਲੈ ਕੇ ਜਾਂਦੇ ਠੰਡ ਕਿਉਂਕਿ ਜ਼ਿਆਦਾ ਕਰਕੇ, ਫਿਰ ਆਪਾਂ ਰੋਡ 'ਤੇ ਜਾਂ ਕਿਤੇ ਵੀ ਜਾਂਦੇ ਥੋੜ੍ਹਾ ਮੋਸਟਲੀ ਹੌਲੀ ਜਾਂਦੇ ਆ ਨੋਰਮਲ, ਜਿੱਦਾਂ ਜੇ ਆਪਾਂ ਖੇਤ ਖੂਤ ਨੂੰ ਵੀ ਜਾਂਦੇ ਆ। ਤੇ ਉਹਦੇ ਨਾਲ ਕੀ ਹੁੰਦਾ, ਇੰਜਨ ਦੇ ਗੇੜੇ ਘੱਟ ਕਰਨ ਕਰਕੇ ਬੈਟਰੀ ਪੂਰੀ ਫੁੱਲ ਬੂਸਟ ਨਹੀਂ ਹੁੰਦੀ।
ਸੋ ਇਹਦਾ ਇਹ ਦਿੱਕਤ ਬਹੁਤ ਜ਼ਿਆਦਾ ਆਉਂਦੀ ਹੈ ਟਰੈਕਟਰਾਂ ਵਿੱਚ, ਮੋਸਟਲੀ ਸਿਆਲਾਂ ਨੂੰ, ਖਾਸ ਕਰਕੇ ਉਹਨਾਂ ਨੂੰ ਤਾਂ ਬਾਹਲੀ ਜ਼ਿਆਦਾ ਆਉਂਦੀ ਹੈ ਜਿਹੜੇ ਟਰੈਕਟਰ ਬਹੁਤ ਘੱਟ ਚਲਾਉਂਦੇ ਆ, ਕਿਤੇ 10-10, 15 ਦਿਨਾਂ ਬਾਅਦ ਕੱਢਦੇ ਆ। ਉਹਦੇ ਵਿੱਚ ਤਾਂ ਜਿੱਦਾਂ ਨਵੇਂ ਟਰੈਕਟਰਾਂ 'ਚ ਤਾਂ ਹਾਲੇ ਚਲੋ ਇਹ ਨਹੀਂ ਦਿੱਕਤ ਆਉਂਦੀ, ਯਾਨੀ ਕਿ ਜਿਹੜੇ ਬੈਟਰੀਆਂ ਜਿੱਦਾਂ ਟਰੈਕਟਰ ਪੁਰਾਣੇ ਆ 5-7 ਸਾਲ ਜਾਂ 10, ਉਹਨਾਂ ਦੇ ਵਿੱਚ ਇਹ 2 ਕੁ ਸਾਲਾਂ, 2-2.5 ਸਾਲ ਬਾਅਦ ਬੈਟਰੀ ਦੀ ਜਿਹੜੀ ਆ ਲਾਈਫ ਆ ਉਹ ਖਤਮ ਹੋਣ ਲੱਗ ਪੈਂਦੀ ਆ। ਕਿਉਂਕਿ ਉਹਨੂੰ ਜਿੱਦਾਂ ਹੁਣ ਗੱਡੀਆਂ ਦੇ ਵਿੱਚ ਇਹ ਆ ਵੀ ਗੱਡੀ ਦੇ ਵਿੱਚ 3-4 ਸਾਲ ਮੋਸਟਲੀ ਬੈਟਰੀ ਇੰਨਾ ਟਾਈਮ ਕੱਢ ਜਾਂਦੀ ਹੈ, ਕਿਉਂਕਿ ਉਹਨਾਂ ਦੇ ਅਲਟਰਨੇਟਰ ਬਹੁਤ ਵੱਡੇ ਲੱਗੇ ਹੁੰਦੇ ਆ। ਤੇ ਆਪਣੇ ਟਰੈਕਟਰਾਂ ਦੇ ਵਿੱਚ ਉਹੀ 30-35 ਐਂਪੀਅਰ ਦਾ ਹੱਦ ਜਾਂ 40-45 ਐਂਪੀਅਰ ਦਾ। ਜੇਕਰ ਤੁਸੀਂ ਟਰੈਕਟਰ ਦੀ ਹੈ ਨਾ, ਤੁਸੀਂ ਚਾਹੁੰਦੇ ਆ ਵੀ ਬੈਟਰੀ 3-4 ਸਾਲ ਕੱਢੇ, ਪੂਰੀ ਵਧੀਆ ਐਨ ਚੱਲੇ, ਇਹਦੇ ਵਿੱਚ ਘੱਟੋ ਘੱਟ ਨਹੀਂ ਆਪਾਂ ਨੂੰ 70 ਐਂਪੀਅਰ ਦਾ ਅਲਟਰਨੇਟਰ ਕੰਪਲਸਰੀ ਲਾਉਣਾ ਜ਼ਰੂਰੀ ਆ। ਜਿਹੜਾ ਅਲਟਰਨੇਟਰ ਜਿੱਦਾਂ ਇਹ ਹੁਣ ਕੰਪਨੀ ਵੱਲੋਂ ਇਹਨੂੰ 55 ਪਾਵਰ ਦਾ ਆਉਂਦਾ, ਆਪਾਂ ਕਿਉਂਕਿ ਅੱਗੇ ਸੈਟਨ ਲਾਇਆ ਹੁੰਦਾ ਸੀਗਾ, ਸੋ ਉਦੋਂ ਅਲਟਰਨੇਟਰ ਆਪਾਂ ਲਾਇਆ ਸੀਗਾ ਉਹ 70 ਦਾ, ਇੰਡੀਕਾ ਗੱਡੀ ਵਾਲਾ। ਤੇ ਉਹ ਆਪਾਂ ਹੁਣ ਲਾਹ ਕੇ ਦੂਜੇ ਤੇ ਉੱਦਾਂ ਲਾਇਆ, ਕਿਉਂਕਿ ਉੱਤੇ ਹੁਣ ਮਿੱਲੇ ਜ਼ਿਆਦਾ ਉਹ ਜਾਂਦਾ ਕਰਕੇ ਉੱਤੇ ਥੋੜ੍ਹਾ ਜਿਹਾ ਐਂਪ ਊਂਪ ਤੇ ਮੋਨੋ ਜੀ ਜਿੱਦਾਂ ਲਾਈ ਕਰਕੇ ਆ। ਤੇ ਜੇ ਆਪਣੇ ਰੀਜਨਲ ਜਿੱਦਾਂ ਅਲਟਰਨੇਟਰ, ਇਹਦੇ ਵਿੱਚ ਵੀ ਉਹ ਜਿਹੜੀ ਚੀਜ਼ ਯਾਨੀ ਕਿ ਕਹਿ ਲਈਏ ਚਾਰਜ ਕਰਦੀ ਆ, ਉਹ ਥੋੜ੍ਹੇ ਵੱਡੇ ਪੈ ਜਾਂਦੇ ਆ। ਜਿੱਦਾਂ ਆਮ ਕਹਿ ਲਈਏ ਵੀ ਕਿਸੇ 'ਚ ਪੈਸਟਨ ਪਾ ਤੇ ਟਰੈਕਟਰ 'ਚ, ਉਹਦੀ ਪਾਵਰ ਥੋੜ੍ਹੀ ਜਿਹੀ 45 ਤੋਂ 55 ਤੱਕ ਹੋ ਜਾਂਦੀ, ਜਿੱਦਾਂ ਆਪਾਂ ਇਹਦੀ ਕੀਤੀ ਹੋਈ ਆ। ਕਿਉਂਕਿ ਇਹਦੇ ਤੇ ਫਿਰ ਮੋਸਟਲੀ ਨਾਰਮਲ ਸਪੀਕਰ ਆ, ਤੇ ਇੱਕ ਹਾਲੇ ਜਿੱਦਾਂ ਟਰੈਕਟਰ ਥੋੜ੍ਹਾ ਨਵਾਂ ਕਰਕੇ ਇਹਨੂੰ ਨਹੀਂ ਦਿੱਕਤ ਆਉਂਦੀ। ਤੇ ਜੇ ਤੁਸੀਂ ਹੁਣ ਇਸ ਬੈਟਰੀ ਤੋਂ ਕੋਈ ਵੀ ਮੇਰਾ ਭਰਾ ਪਰੇਸ਼ਾਨ ਆ ਵੀ 2 ਕੁ ਸਾਲ, 2-2.5 ਸਾਲ ਬਾਅਦ ਕੀ ਹੁੰਦਾ, ਜਦੋਂ ਆਪਾਂ ਸਵੇਰ ਨੂੰ ਸਟਾਰਟ ਕਰਦੇ ਆ ਟਰੈਕਟਰ ਸਟਾਰਟਿੰਗ ਨਹੀਂ ਫੜਦਾ, ਜਾਂ ਜਦੋਂ ਸਵੇਰ ਨੂੰ 10 ਕੁ ਮਿੰਟ ਜਿੱਦਾਂ ਤੁਸੀਂ ਹੈ ਨਾ ਕੋਈ ਚਾਰਜਰ ਆਪਣੇ ਆਮ ਹੁਣ ਮਿਲ ਜਾਂਦੇ ਆ, 5-7 ਕੁ ਹਜ਼ਾਰ ਦਾ ਆਉਂਦਾ ਉਹ ਬੈਟਰੀਆਂ ਚਾਰਜ ਕਰਨ ਨੂੰ, ਮੋਸਟਲੀ ਗੱਡੀ ਦੀਆਂ, ਟਰੈਕਟਰ ਦੀਆਂ, ਜਿਹਦੀ ਮਰਜ਼ੀ ਰੀਜਨਲ ਵਾਲਾ, ਕਾਪੀਆਂ ਦਾ ਜਿੱਦਾਂ ਆਮ 2500, 3000 ਦੀ ਮਿਲ ਜਾਂਦੀ ਆ। ਜੇ ਤੁਸੀਂ ਉੱਤੇ 10 ਕੁ ਮਿੰਟ ਇੱਦਾਂ ਹੈ ਨਾ 15 ਮਿੰਟ ਲਾ ਦਿਓ, ਉਹੀ ਸੇਮ ਬੈਟਰੀ ਲਿਆ ਕੇ ਟਰੈਕਟਰ 'ਚ ਰੱਖ ਦਿਓ ਤੇ ਉਹਨੇ ਉਦੋਂ ਹੀ ਤੁਹਾਡਾ ਟਰੈਕਟਰ ਸਟਾਰਟ ਕਰ ਦੇਣਾ। ਚੱਕਰ ਕੀ ਹੁੰਦਾ, ਜਿੱਦਾਂ ਇਹ ਹੁਣ ਆਪਾਂ ਇਹਦੀਆਂ ਸੈਲਫਾਂ ਮਾਰ ਮਾਰ ਬੈਟਰੀ ਦੀ ਜਿਹੜੀ ਵਿੱਚ ਹੁੰਦੀ ਵੀ ਆ ਪਾਵਰ ਮਾੜੀ ਮੋਟੀ, ਉਹ ਡਾਊਨ ਹੋ ਜਾਂਦੀ ਆ। ਤੇ ਜਦੋਂ ਉਹਨੂੰ ਥੋੜ੍ਹੀ ਚਾਰਜਿੰਗ ਮਿਲਦੀ ਆ, ਉਹਦੀ ਪਾਵਰ ਪੂਰੀ ਬੂਸਟ ਹੁੰਦੀ ਆ ਤੇ ਉਹ ਫਿਰ ਮਿੰਟ 'ਚ ਸਟਾਰਟ ਕਰ ਦਿੰਦੀ ਆ। ਮੋਸਟਲੀ ਇਹ ਆ ਵੀ ਜਿੱਦਾਂ ਹੁਣ ਆਪਾਂ ਫਿਰ ਹੌਲੀ ਹੌਲੀ ਕਿਤੇ ਖੂਹ ਨੂੰ ਜਾਂਦੇ ਆ ਜਾਂ ਖਾਦ ਲੈ ਕੇ ਜਾਂਦੇ ਆ ਜਾਂ ਨੋਰਮਲ ਆਪਾਂ ਸਪੀਡ ਟਰੈਕਟਰ ਦੀ ਨਹੀਂ ਦਿੰਦੇ, ਉਹਨੂੰ ਪੂਰੀ ਚਾਰਜਿੰਗ ਨਹੀਂ ਮਿਲਦੀ। ਜੇਕਰ ਆਪਾਂ ਇਹਨੂੰ ਅਲਟਰਨੇਟਰ ਵੱਡਾ ਲਾਇਆ ਹੋਵੇ 70 ਐਂਪੀਅਰ ਦਾ ਜਾਂ 90 ਐਂਪੀਅਰ ਦਾ, ਤੇ ਇਹਨੂੰ ਭਾਵੇਂ ਜਿੱਦਾਂ 10 ਮਿੰਟ ਵੀ ਹੈ ਨਾ ਸਟਾਰਟ ਕਰਕੇ ਖੜ੍ਹਾ ਕਰ ਦਿਓ, ਤੇ ਇਹ ਜਿੰਨੀ ਬੈਟਰੀ ਆਪਾਂ ਜੇ ਸਿਸਟਮ ਡੈਕ ਡੁੱਕ ਚਲਾਉਂਦੇ ਆ ਜਾਂ ਉੱਦਾਂ ਸੈਲਫਾਂ ਮਾਰੀਆਂ ਮੋਸਟਲੀ, ਤੇ ਉਹ ਉਨੀ ਯਾਨੀ ਕਿ 15-20 ਮਿੰਟਾਂ 'ਚ ਹੀ ਬੈਟਰੀ ਨੂੰ ਫੁੱਲ ਕਰ ਦਿੰਦੀ ਐ। ਸੋ ਇਹ ਮੇਨ ਕਾਰਨ ਆ, ਕਿਉਂਕਿ ਜਿੱਦਾਂ ਹੈ ਨਾ ਤੁਸੀਂ ਇਹ ਜੇ ਤੁਹਾਡੇ ਕੋਲ ਦੋ ਜਾਂ ਤਿੰਨ ਟਰੈਕਟਰ ਆ, ਤੁਸੀਂ ਇੱਕ ਟਰੈਕਟਰ ਨੂੰ ਅਲਟਰਨੇਟਰ ਚੇਂਜ ਕਰਕੇ ਦੇਖ ਲਓ, ਸਕੋਰਪੀਓ ਵਾਲਾ ਲਾ ਲਓ ਜਾਂ ਸਕਾਰਪੀਓ ਵਾਲਾ ਲਾ ਲਓ ਜਿੱਦਾਂ, ਜਾਂ ਇੰਡੀਕਾ ਵਾਲਾ ਲਾ ਲਓ ਆਪਣੇ, ਤੇ 70 ਐਂਪੀਅਰ ਦਾ ਮੈਕਸੀਮਮ ਤਾਂ ਲਾਉਣਾ ਜ਼ਰੂਰੀ ਆ। ਜੇਕਰ ਤੁਹਾਡੇ Tractor 'ਤੇ ਮੋਨੋ ਜਾਂ ਐਂਪ ਲੱਗੇ ਆ ਫਿਰ 90 ਐਂਪੀਅਰ ਦਾ, ਨਹੀਂ ਤਾਂ 70 ਐਂਪੀਅਰ ਦਾ ਤਾਂ ਘੱਟੋ ਘੱਟ ਹੋਣਾ ਹੀ ਚਾਹੀਦਾ। ਤੇ ਤੁਸੀਂ ਇਹ ਅਲਟਰਨੇਟਰ ਲਾ ਕੇ ਯੂਜ਼ ਕਰਕੇ ਦੇਖਿਓ ਵੀ ਜਿਹੜੀ ਤੁਹਾਡੀ ਬੈਟਰੀ ਹੈ ਨਾ, ਜਿੱਥੇ 2-2.5 ਸਾਲ ਕੱਢਦੀ ਆ, ਘੱਟੋ ਘੱਟ ਨਹੀਂ 3.5-4 ਸਾਲ ਚਾਰ ਨਹੀਂ ਕਿਤੇ ਵੀ ਮਰਦੀ। ਕਿਉਂਕਿ ਹੁਣ ਮੋਸਟਲੀ ਆਹ ਜਿੱਦਾਂ ਠੰਡ ਜ਼ਿਆਦਾ ਪੈਣ ਕਾਰਨ ਜਦੋਂ Tractor ਨੂੰ ਸਵੇਰ ਨੂੰ ਸਟਾਰਟ ਕਰਦੇ ਆ, ਪਹਿਲੀ ਸਟਾਰਟਿੰਗ ਉਹ ਨਹੀਂ ਲੈਂਦਾ। ਜਿਹੜੇ ਮਤਲਬ ਕਿ ਜਿੱਦਾਂ ਜਿਹਦੇ ਹੁਣ ਬੈਟਰੀ ਫੁੱਲ ਨਵੀਂ ਆ, ਸਾਲ 2 ਸਾਲ ਹੀ ਹੋਏ ਹੱਦ, ਉਹ ਤਾਂ ਕਰੀ ਜਾਂਦੇ ਆ। ਅਦਰਵਾਈਜ਼ ਜਿੱਦਾਂ ਜੇ ਤੁਸੀਂ ਚਾਰਜ ਕਰਕੇ ਥੋੜ੍ਹੀ 15-20 ਮਿੰਟ ਚਾਰਜ ਕਰਕੇ ਸੈਲਫ ਮਾਰਦੇ, ਜਿੱਦਾਂ ਹੁਣ ਆਹ ਖੜ੍ਹਾ ਆ, ਇਹਨੂੰ ਇੱਦਾਂ ਹੀ ਪਲੱਗ ਤੋਂ ਤਾਰ ਲਾ ਕੇ ਚਾਰਜਿੰਗ ਲਾ ਦੇਣੀ, ਉਹਦੇ ਸੈਲਫ ਮਾਰ ਦੇਣੀ ਆ। ਤੇ ਅਦਰਵਾਈਜ਼ ਨਹੀਂ ਤਾਂ ਫੇਰ ਮਤਲਬ ਕਿ ਜਿੱਦਾਂ ਹੁਣ ਇਹਦੀ ਬੈਟਰੀ ਨੂੰ 2 ਸਾਲ ਹੋਏ ਆਪਣੇ, ਤੇ ਆ ਦੇਖਿਓ ਜਿੱਦਾਂ ਸਟਾਰਟਿੰਗ ਫੜ ਲੈਂਦਾ ਆ। ਜਦੋਂ ਸਵੇਰ ਨੂੰ ਆਪਾਂ ਇਹਨੂੰ ਸਟਾਰਟ ਕਰਦੇ ਹਾਂ ਨਾ, ਇਹਦੇ ਇੱਥੇ ਇੰਡੀਕੇਟਰ ਦਾ ਨਿਸ਼ਾਨ ਆਉਂਦਾ ਇਹਦੇ ਵਿੱਚ, ਤੇ ਉਹ ਉਦੋਂ ਬੁਝਦਾ ਆ ਜਦੋਂ ਆਪਾਂ ਥੋੜ੍ਹੀ ਜਿਹੀ ਰੇਸ ਦੇ ਦਿੰਦੇ ਆ। ਮਤਲਬ ਕਿ ਉਹ ਸਲੋ ਰੇਸ 'ਤੇ ਇਹ ਅਲਟਰਨੇਟਰ ਚਾਰਜ ਨਹੀਂ ਕਰਦੇ। ਜਦੋਂ ਆਪਾਂ ਰੇਸ ਦੇ ਵੀ ਦਿੰਦੇ ਥੋੜ੍ਹੀ ਜਿਹੀ, ਉਹ ਸਾਈਨ ਬੁਝ ਜਾਂਦਾ ਵੀ ਹਾਂ ਹੁਣ ਬੈਟਰੀ 'ਚ ਚਾਰਜਿੰਗ ਜਾਣ ਲੱਗ ਪਈ ਆ, ਪਰ ਉਹ ਇੰਨੀ ਚਾਰਜਿੰਗ ਇਹ ਨਹੀਂ ਬੂਸਟ ਕਰਦੇ ਜਿੰਨਾ ਵੱਡੇ ਐਂਪੀਅਰ ਦਾ 70 75 ਐਂਪੀਅਰ ਦਾ ਤੇ 90 ਐਂਪੀਅਰ ਦਾ ਪਾਵਰ ਦਿੰਦਾ ਆ। ਸੋ ਇਹ ਬਹੁਤ ਜ਼ਰੂਰੀ ਆ ਵੀ ਜੇ ਤੁਸੀਂ Tractor ਦਾ ਘੱਟ ਵੀ ਯੂਜ਼ ਕਰਦੇ ਜਾਂ ਕੁਛ ਵੀ, ਜੇਕਰ ਤੁਹਾਨੂੰ ਲੱਗਦਾ ਵੀ ਬੈਟਰੀ 2-2.5 ਸਾਲ ਤੋਂ ਬਾਅਦ ਡੈੱਡ ਹੋ ਜਾਂਦੀ ਹੈ ਜਮਾਂ, ਅਲਟਰਨੇਟਰ ਜ਼ਰੂਰ ਚੇਂਜ ਕਰੋ। 70 ਐਂਪੀਅਰ ਦਾ ਤਾਂ ਘੱਟੋ ਘੱਟ ਲਾਓ ਤੇ ਤੁਸੀਂ ਇਹ ਰਿਜ਼ਲਟ ਆਊਗਾ ਵੀ ਇਹਦਾ ਵੀ ਜਿੱਥੇ Tractor ਦੀ ਬੈਟਰੀ 2-2.5 ਸਾਲ ਬਾਅਦ ਇੱਦਾਂ ਸਵੇਰ ਨੂੰ ਸਟਾਰਟ ਨਹੀਂ ਕਰਦੀ ਜਾਂ ਉਹ ਕੋਈ ਪ੍ਰੋਬਲਮ ਆ ਜਾਂਦੀ, ਕਈ ਵਾਰੀ ਆਪਾਂ ਉੱਦਾਂ ਥੋੜ੍ਹਾ ਚਿਰ ਚੱਲਦਾ ਛੱਡ ਦਿੰਦੇ ਹਾਂ ਤੇ ਡਾਊਨ ਹੋ ਜਾਂਦੀ ਆ, ਉਹ ਪ੍ਰੋਬਲਮਾਂ ਦੂਰ ਹੋ ਜੂਗੀਆਂ। ਯਾਨੀ ਕਿ 2-3 ਕਿਲੋਮੀਟਰ ਦੀ ਗੱਡੀ ਵਾਂਗੂ Tractor ਤੁਹਾਡਾ ਫੁੱਲ ਬੈਟਰੀ ਐਨ ਚਾਰਜ ਕਰ ਦੂਗਾ। ਤੇ ਇਹ ਬਹੁਤ ਜ਼ਿਆਦਾ ਪ੍ਰੋਬਲਮ, ਨਹੀਂ ਤਾਂ ਤਾਂ ਹੀ ਆਮ ਕਰਕੇ Tractor ਦੀ ਬੈਟਰੀ 2-2.5 ਸਾਲ ਬਾਅਦ ਡੈੱਡ ਹੋ ਜਾਂਦੀ ਆ। ਤੇ ਜੇ ਆਪਾਂ ਇਹਨੂੰ ਅਲਟਰਨੇਟਰ ਵੱਡਾ ਲਾ ਕੇ ਰੱਖਦੇ ਹਾਂ, ਘੱਟੋ ਘੱਟ ਨਹੀਂ ਇਹ 3-4 ਸਾਲ ਬੈਟਰੀ ਕਿਤੇ ਨਹੀਂ ਜਾਂਦੀ, ਗੱਡੀ ਜਿੰਨੀ ਬੈਟਰੀ ਦੀ ਲਾਈਫ ਇਹਦੀ ਹੋਊਗੀ। ਸੋ ਇਹ ਬਹੁਤ ਜ਼ਰੂਰੀ ਆ, ਆਪਣਾ ਅਲਟਰਨੇਟਰ ਹੈ ਜਿਹੜਾ ਉਹਨੂੰ ਘੱਟੋ ਘੱਟ ਨਹੀਂ 70 ਐਂਪੀਅਰ ਦਾ ਰੱਖੋ। ਜੇਕਰ ਐਂਪ ਉਂਪ ਲੱਗੇ ਆ, ਮੋਨੋ ਲੱਗੀ ਆ, ਫਿਰ 90 ਐਂਪੀਅਰ, ਨਹੀਂ ਤਾਂ ਘੱਟੋ ਘੱਟ 70 ਐਂਪੀਅਰ ਦਾ ਤਾਂ ਜ਼ਰੂਰ ਲਾ ਕੇ ਰੱਖੋ। ਤੇ ਕਦੀ ਵੀ ਤੁਹਾਨੂੰ ਇਹ ਦਿੱਕਤ ਨਹੀਂ ਆਊਗੀ ਵੀ Tractor ਸਵੇਰ ਨੂੰ ਸਟਾਰਟਿੰਗ ਨਹੀਂ ਫੜਦਾ, ਤੇ ਜਾਂ ਉੱਦਾਂ ਸੈਲਫਾ ਵੀ ਭਾਵੇਂ ਮਾਰਿਓ ਹੈ ਨਾ, 2, 3, 4 ਜਿੱਦਾਂ ਮਾਰ ਕੇ ਕਈ ਵਾਰੀ ਮੋਸਟਲੀ ਬੈਟਰੀ ਡਾਊਨ ਹੋ ਜਾਂਦੀ ਆ। ਤੇ ਉਹਦੇ ਨਾਲ ਇੱਦਾਂ ਵੀ ਜੇ ਆਪਾਂ ਸੈਲਫ ਮਾਰਦੇ ਵੀ ਉਹ 2-3 ਮਿੰਟਾਂ 'ਚ ਜਿੰਨੀ ਉਹਨੇ ਸੈਲਫ ਨੇ ਖਿੱਚੀ ਆ ਪਾਵਰ, ਉਨੀ ਉਹਨੂੰ ਬੂਸਟ ਕਰ ਦਿੰਦਾ ਵੱਡਾ ਅਲਟਰਨੇਟਰ। ਤੇ ਸੋ ਮਿਲਦੇ ਆ ਇੱਦਾਂ ਹੀ ਹੋਰ ਅਗਲੀ ਵੀਡੀਓ 'ਤੇ। ਧੰਨਵਾਦ ਮੇਰਾ ਸਾਰੇ ਭਰਾਵਾਂ ਦਾ।